सदला श्री वाहेगुरू साहिब जी टोडी महल्ला पंजवा हारो विसरतो सवा खुआ ਕੋ ਤੋ ਕਹਾਵਿਆ ਪੈ ਜਾ ਕੋ ਊਟ ਤੁਹਾਰੀ ਹਾਰ ਬਿਸਰਤ ਸਦਾ ਖਵਾਰੀ ਤਾਕੋ ਤੋ ਕਹਾਵਿਆ ਪੈ ਜਾ ਕੋ ਊਟ ਤੁਹਾਰੀ ਰਹਾ ਬੇਨ ਸੰਗਰਨ ਜੋ ਜੀਵਨ ਬਨਨਾ ਸਰਪ ਜੈਸੇ ਅਰਜਾਰੀ ਨਾਵ ਖੰਡਨ ਕੋ ਰਾਜ ਕਮਾਵਾ ਅੰਤ ਚਲਾ ਗੋ ਹਾਰੀ ਗੋਲੋਂ ਨੇ ਤਾਨ ਗੋਲ ਤੇ ਨਹੀਂ ਗਾਏ ਜਾ ਕੋ ਕਿਰਪਾ ਤਾਰੀ ਸੋ ਸੁਖਿਆ ਤਾਂ ਉਸ ਜਨਮ ਨਾਨਕ ਤੇ ਸਵਲ ਹਾਰੀ ਗੋਲਨ ਧਾਲ ਗਨ ਤੇ ਨਹੀਂ ਗਾਇਏ ਜਾ ਕੋ ਕਿਰਪਾ ਤਾਰੀ ਸੋ ਸੁਖਿਆ ਤਾਲੇ ਉਸ ਜਨਮ ਨਾਨਕ ਤਿਸ ਮਨਹਾਰੀ ਖ ਖਸਾ ਵਾਹੀ ਗੁਰ ਦੀ ਫਤਿਹ ਟੋਟੇ ਮਹੱਲਾ ਪੰਜਵਾਰ ਹਰ ਮਿਸਰਤ ਸਦਾ ਖੁਵਾਰੀ ਤਾਕ ਤੋਖਾ ਕਾ ਵਿਆਪੈ ਜਾ ਕੋ ਢ ਤੁਹਾਰੀ ਸਤਕਾਰਯੋ ਗੁਰੂਰੋ ਗੁਰੂ ਪਿਆਰੀ ਗੁਰਸਵਾਰੀ ਗੁਰ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਪੰਜਵੇਂ ਗੁਰੂ ਨਾਨਕ ਸ਼ਹੀਦਾ ਦੇ ਸਰਤਾਜ ਸ਼ਾਂਤੀ ਦੇ ਪੁੰਜ ਵਹਾਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਅਸਰਤੋ ਚਾਰਨ ਹੋਇਆ ਟੋਡੀ ਰਾਗ ਅੰਦਰ ਹੈ ਜੀ ਧੰਨ ਕਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਾਂ ਦੇ ਪਾਵਨ ਪਵਿੱਤਰੰਗ 711 ਫੁਰਬ ਸਵੇਰ ਵਾਰ ਹੈ ਸਤਗੁਰ ਜੀ ਕਿਰਪਾ ਕਰਨੀ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਘਰ ਆਇਆ ਗਾਵੇ ਆ ਸੁਣਿਆ ਸਫਲ ਹੋ ਜਾਏ ਉੱਲ ਚੁੱਕਾਂ ਲਿਖਵਾ ਕਰਿਓ ਬੁਲਾਓ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ